ਹਾਂਜੀ ਬਾਬਿਓ, ਗੁੱਡ ਮਾਰਨਿੰਗ। ਲਓ ਬਈ, ਸਿੱਧੇ ਆ ਗਏ ਆਪਦੇ ਘਰੇ। ਤੇ ਸਭ ਤੋਂ ਪਹਿਲਾਂ ਤਾਂ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਹੁਣ ਆਪਾਂ ਚੱਲੀਏ, ਚੱਲਣਾ ਕਿੱਥੇ ਆ? ਤੇ ਬਹੁਤ ਵਧੀਆ ਹੁਣ ਵਿਆਹ ਨਿਬੜ ਗਿਆ ਵੀ ਠੀਕ ਆ, ਸਾਰਾ ਕੁਝ ਵਧੀਆ ਕੰਪਲੀਟ ਹੋ ਗਿਆ ਗਾ। ਤੇ ਵਿਆਹ ਤੋਂ ਵੀ ਆ ਗਏ ਆਪਾਂ। ਤੇ ਹੁਣ ਮੈਂ ਕੋਠੇ ਤੇ ਆਇਆ ਸੀ ਕਿਰਾ ਤੋਰਾ ਫੇਰਾ ਕਰਨ ਮਾੜਾ ਮੋਟਾ। ਤੇ ਹੁਣ ਕਈ ਦਿਨ ਹੋਏ ਆਪਾਂ ਆਪਣੇ ਕਬੂਤਰਾਂ ਕੋਲ ਨਹੀਂ ਗਏ। ਉਹ ਸਾਹਮਣੇ ਨਿੰਮ ਨੀ, ਉਹ ਆਪਣੇ ਘਰੇ ਉੱਥੇ ਹੀ ਹੈਗਾ, ਕਬੂਤਰਾਂ ਦੇ ਘਰ ਹੀ ਹੈਗਾ, ਆਪਣੇ ਘਰ ਤੋਂ ਨੇੜੇ ਹੀ ਹੈਗਾ। ਤੇ ਹੁਣ ਚੱਲ ਕੇ ਆਪਦੇ ਹਜੇ ਤੱਕ ਲਾ ਕੇ ਵੇਖੇ ਵੀ ਨਹੀਂ ਮੈਂ ਵੀ ਕਿਵੇਂ ਕੁਛ ਆ, ਕੀ ਹਿਸਾਬ ਕਿਤਾਬ ਹੈਗਾ, ਵੀ ਆਂਡੇ ਕਿਹਨੇ ਲਾ ਲਏ। ਚਾਰ ਪੰਜ ਦਿਨ ਹੋ ਗਏ, ਐਂ ਲੱਗਦਾ ਮੈਨੂੰ ਤਾਂ ਹੈ ਵੀ ਪਤਾ ਹੀ ਨਹੀਂ। ਸਾਡੇ ਸਾਹ ਚੜ ਗਿਆ ਭੈਣ ਚੋਦ ਤੱਕ ਤਾਂ ਵੀ ਪਤਾ ਹੀ ਨਹੀਂ ਵੀ ਕਿੰਨੇ ਕੁ ਦਿਨ ਹੋ ਗਏ ਆ, ਠੀਕ ਆ। ਵੀ ਯਾਰ ਐਂ ਲੱਗਦਾ ਵੀ ਵੀ ਦੋ ਤਿੰਨ ਮਹੀਨੇ ਹੋ ਗਏ ਵੀ ਘਰੇ ਵੜੇ ਨਹੀਂ ਹੁੰਦੇ ਜਿਵੇਂ। ਤੇ ਹੋਏ ਮੰਨ ਕੇ ਚੱਲ ਨੌ ਦੇ ਪੰਜ ਕੁ ਦਿਨ ਹੋਏ, ਪੰਜ ਛੇ ਦਿਨ ਹੋ ਗਏ। ਤੇ ਅੱਜ ਰਾਤ ਆਏ ਆ ਬਈ ਅਸੀਂ, ਮੰਨ ਕੇ ਚੱਲੋ ਸਾਢੇ ਬਾਰਾਂ ਘਰੇ ਆਏ ਰਾਤ ਮੈਂ, ਕਿਉਂਕਿ ਮਨਪ੍ਰੀਤ ਨੇ ਗਏ ਚੰਡੀਗੜ੍ਹ। ਚੰਡੀਗੜ੍ਹ ਜਾ ਕੇ ਉੱਥੋਂ ਜਿਹੜਾ ਕੰਮ ਧੰਦਾ ਉਹਦਾ ਨਿਬੇੜ ਕੇ ਤੇ ਰਾਤ ਨੂੰ ਫਿਰ ਤੁਰੇ ਉੱਥੋਂ ਤੇ ਸਾਢੇ ਬਾਰਾਂ ਵਜੇ ਨੂੰ ਘਰੇ ਆ ਗਏ ਸੀਗੇ, ਠੀਕ ਹੈ। ਤੇ ਬਾਕੀ ਹੁਣ ਬਸ ਚੱਲ ਕੇ ਆਪਣੇ Kabutar ਵੇਹਣੇ ਆਪਾਂ, ਉਹਨਾਂ ਨੂੰ ਕੱਢੀਏ ਚੱਲ ਕੇ ਬਾਹਰ, ਉਹਨਾਂ ਨੂੰ ਬਾਹਰ ਕੱਢ ਕੇ, ਠੀਕ ਆ। ਤੇ ਤੁਹਾਨੂੰ ਫਿਰ ਦਿਖਾਉਣੇ ਆ ਕੀ ਹਿਸਾਬ ਦਾ, ਕਿਵੇਂ ਬੱਚੇ ਬੁੱਚੇ ਕੀ ਕੁਛ ਬਣਿਆ ਪਿਆ ਉਹਨਾਂ ਦਾ। ਤੇ ਚੱਲ ਕੇ ਦਿਖਾਉਣ ਤੁਹਾਨੂੰ ਫਿਰ ਥੱਲੇ। ਚਲੋ ਚੱਲੀਏ ਫਿਰ। ਲਓ ਬਈ, ਫਾਈਨਲੀ ਆ ਗਏ ਤਾਂ ਤੋਂ ਥੱਲੇ। ਤੇ ਵੀ ਹੁਣ ਵੇਖੀਏ ਚਾਰ ਪੰਜ ਦਿਨਾਂ ਬਾਅਦ ਮੈਨੂੰ ਤਾਂ ਲੱਗਦਾ ਵੀ ਸਾਰੇ ਬਦਲ ਗਏ ਹੋਣਗੇ। ਕੱਢ ਕੇ ਬਾਹਰ ਇਹਨਾਂ ਨੂੰ, ਠੰਡ ਲੱਗ ਜਾਂਦੀ ਆ, ਠੰਡ ਠੰਡ ਠੰਡ। ਲਓ ਵੀ, ਹਾਏ ਹਾਏ, ਕਿੱਥੇ ਆ ਖੰਡਾਂ ਮੇਰੀਆਂ? ਖੰਡਾਂ ਕਿੱਧਰ ਗਈਆਂ ਖੰਡਾਂ? ਕਿਵੇਂ ਆਏ? ਹੈਲੋ। ਲਓ, ਉਹ ਜੋੜੀ ਨੇ ਵੀ ਆਂਡੇ ਲਾ ਲਏ ਹੋਣਗੇ ਯਾਰ। ਵੇਖੀਏ, ਇਹਨੂੰ ਕੱਢ ਦਈਏ ਬਾਹਰ ਇੱਕ ਮਿੰਟ ਪਾਣੀ ਜਾ। ਆਏ ਹਾਏ, ਪਾਣੀ ਕੱਢ ਦਈਏ ਬਾਹਰ। ਕਿਵੇਂ ਆ? ਲਓ, ਮੇਰਾ ਹਾਲਾ ਸੋਹਣਾ ਹੀ ਬਣ ਗਿਆ, ਨਵੇਂ ਫੰਗ ਕੱਢ ਦੂੰਗਾ। ਸਾਰੇ ਓਕੇ ਰਿਪੋਰਟ ਆ, ਪੂਰੇ ਹੀ ਹੁੰਦਾ। ਤਿੰਨ ਤੇ ਤਿੰਨ ਛੇ, ਠੀਕ ਹੈ। ਮੱਲਾ ਉਹ ਬਾਹਰਲੀ ਜੋੜੀ ਨੇ ਉਹ ਉਹ ਵੀ ਆਂਡੇ ਧਰ ਲਏ ਉਹਨੇ ਵੀ, ਉਹਨੇ ਵੀ ਆਂਡੇ ਧਰ ਲਏ। ਤੇਰੇ ਆਂਡੇ ਕਿੱਥੇ ਆ? ਕਿੱਥੇ ਆਂਡੇ ਤੇਰੇ? ਬੋਲਦਾ ਨਹੀਂ। ਇੱਕ ਮਿੰਟ ਦੇ ਅੰਦਰ ਵੜ ਕੇ ਵੇਖੀਏ। ਹਾਏ ਹਾਏ ਹਾਏ, ਬੱਸਾਂ ਵਿੱਚ ਟਿਕ ਟਿਕ ਕਰਾਉਂਦਾ। ਖੜੀ ਹੋ ਜਾ ਭੈਣ ਚੋ। ਆਂਡੇ ਵੇਖੇ ਨੇ ਕੋਣ ਫਲੈਸ਼ ਗਈ। ਲੈ, ਇਹਦੇ ਆਂਡਾ ਭੈਣ ਦਾ ਕੁਕੜੀ ਦੇ ਆਂਡੇ ਜਿੱਡਾ ਦੀ ਆ ਮੇਰਾ। ਤੇ ਭੈਣ ਆਂਡੇ ਭੰਨੋਗੇ ਮੇਰੇ ਸਾਲਿਓ। ਚਲੋ ਬਾਹਰ।
ਚਲੋ ਬਾਹਰ, ਥੱਲੇ ਥੱਲੇ ਚਲੋ, ਥੱਲੇ ਚਲੋ, ਥੱਲੇ ਚੱਲ, ਥੱਲੇ ਥੱਲੇ ਚੱਲ, ਚੱਲ ਥੱਲੇ, ਤੂੰ ਚੱਲ ਥੱਲੇ, ਚੱਲ ਥੱਲੇ, ਚਲੋ ਬਾਹਰ, ਚਲੋ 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 ਉੱਠ ਚੱਲ। ਲਓ ਬਈ, ਬੱਚੇ Kabutar ਹੱਥ ਕੱਢਤੇ ਸਾਰੇ ਬਾਹਰ, ਤੇ ਆਹ ਜੋੜੀ ਵੀ ਅੰਡੇ ਲਾਈ ਪਈ ਆ ਤੇ ਜੋੜੀ ਇਹਨੇ ਵੀ ਅੰਡੇ ਲਾਏ ਪਏ ਆ। ਜਦੋਂ ਮੈਂ ਗਿਆ ਸੀ ਕੱਲੀ ਆਹ ਜੋੜੀ ਨੇ ਇੱਕ ਅੰਡ ਲਾਇਆ ਸੀ, ਉਹ ਵੀ ਆਹ ਵਾਲਾ, ਠੀਕ ਆ। ਉਹਨਾਂ ਨੇ ਕੁਛ ਨਹੀਂ ਲਾਇਆ ਸੀ ਤੇ ਉਹਨਾਂ ਨੇ ਚਾਰ ਪੰਜ ਦਿਨਾਂ ਦੇ ਵਿੱਚ ਵਿੱਚ ਦੋਨੇ ਆਂਡੇ ਉਹਨਾਂ ਨੇ ਪੂਰੇ ਕਰ ਲਏ ਤੇ ਇਹਨਾਂ ਨੇ ਤਾਂ ਕਰ ਹੀ ਲਏ, ਠੀਕ ਆ, ਪਹਿਲਾਂ ਹੀ ਕਰ ਲਏ ਉਦੋਂ ਮੈਂ ਨਹੀਂ ਵੇਖੇ ਸੀਗੇ। ਤੇ ਕੱਢ ਤੇ Kabutar ਬਾਹਰ ਆਪਾਂ, ਠੀਕ ਆ ਹੁਣ ਬਈ। ਤੇ ਇਹਨਾਂ ਨੂੰ ਤੋਰਾ ਫੇਰਾ ਕਰਨ ਦਿਓ ਕਿਨਾ, ਤੇ ਫਿਰ ਮੈਨੂੰ ਤਾਂ ਕਾਹਲ ਆ ਵੀ ਉਧਰ ਚੱਲੀ ਗਿਆ ਆਪਣੇ ਦੂਜੇ ਘਰੇ। ਚਾਰ ਪੰਜ ਦਿਨ ਹੋਇਆ ਲੱਗਦਾ ਪਤਾ ਨਹੀਂ ਕੀ ਕੁਛ ਰਹਿ ਗਿਆ ਮੇਰੇ ਤਾਂ ਉੱਥੇ ਵੀ। ਚਲੋ ਹੁਣ ਬਾਹਰ ਨਿਕਲ ਗਏ ਕਰਾਂ ਤੇ ਹੁਣ ਫੇਰ ਕਰ ਦਿਆਂਗੇ ਭਾਈ। ਤੇ ਇਹ ਵੀ ਕਰਤੇ ਅੰਦਰ, ਡੈਡੀ ਨੇ ਕਰਤੇ, ਮੈਂ ਅੰਦਰ ਵੀਡੀਓ ਪਾਉਣ ਲੱਗ ਗਿਆ। ਮੈਂ ਮੈਂ ਚੱਲ ਪਾ ਦਈਏ ਜਿਹੜੀ ਵਿੰਗੀ ਟੇਢੀ ਬਣੀ ਆ ਵਿਆਹ 'ਚ, ਠੀਕ ਆ। ਤੇ ਹੁਣ ਰੋਟੀ ਖਾ ਕੇ, ਠੀਕ ਆ, ਤੇ ਚੱਲਦੇ ਆ ਉੱਧਰ, ਮੈਨੂੰ ਤਾਂ ਕਾਹਲ ਆਈ ਜਾਂਦੀ ਆ, ਉੱਧਰ ਜਾ ਕੇ ਕਰਦੇ ਹੁਣ ਸ਼ੇਅਰ ਗੱਲਾਂ ਬਾਤਾਂ ਸਾਰੀਆਂ ਤੇ ਖਾਣਾ ਖਾਣ ਲੈ ਲਈ ਕਰਾਂ। ਓ ਬਾਬਿਓ, ਤੇ ਚੱਲ ਪਏ ਹੁਣ ਆਪਾਂ ਉੱਧਰ ਮਨਪ੍ਰੀਤ ਕੋਲੇ ਤੇ ਚੱਲ ਕੇ ਕੱਢਦੇ Kabutar ਕਬਾਤਰ ਤੇ ਵੇਹਣੇ ਆ ਚੱਲ ਕੇ ਕੀ ਮਾਹੌਲ ਹੈਗਾ, ਤੇ ਚੱਲ ਕੇ ਕਰਾਂਗੇ ਹੁਣ ਚਾਰ ਪੰਜ ਦਿਨਾਂ ਬਾਅਦ ਚੱਲਦੇ ਹੁਣ ਉੱਧਰ। ਪੂਰੀ ਕਾਹਲ ਨਾਲ ਜਾਂਦਾ ਮੈਂ ਤਾਂ ਪੂਰੀ ਹਿੰਮਤ ਨਾਲ। ਤੇ ਮਤਲਬ Kabutar ਬਾਹਰ ਕੱਢੀ ਜਾਂਦਾ, ਉਹ ਕਹਿੰਦਾ ਮੈਂ ਵੱਢ ਕੇ ਲਿਆਉਣਾ ਨੀਰਾ ਤੇ ਤੂੰ ਫਿਰ ਇੱਥੇ ਬਹਿ ਜੀ ਕਹਿੰਦਾ। ਤੇ ਚਲੋ ਬਾਬੇ ਫਿਰ ਚੱਲ ਗਏ ਬਈ। ਕਹਿੰਦੇ ਆ ਗਏ ਬਹੁਤ ਦਿਨਾਂ ਬਾਅਦ ਯਾਰ, ਨਜ਼ਾਰਾ ਆ ਰਿਹਾ ਹੁਣ ਤਾਂ ਵੇਖ ਵੇਖ ਕੇ, ਬਸ ਧੁੱਪਾਂ ਚੱਲ ਪਈਆਂ ਵਧੀਆ। ਚਾਚਾ ਚਾਚਾ, ਆਏ ਹਾਏ ਆਏ ਹਾਏ ਚਾਚਾ, ਹੋਰ ਚਾਚਾ ਦੋ ਕੈਸਾ ਹੈ? ਉਹ ਖੜਾ ਹੱਥ ਮਾਰੇ। ਹੋਰ ਫਿਰ ਕਿਵੇਂ ਆ ਯਾਰ? ਬਾਹਲੇ ਦਿਨਾਂ ਬਾਅਦ ਆਇਆ, ਮਸਾਂ ਹੀ ਵਿਆਹ ਬਸ ਚਾਰ ਪੰਜ ਦਿਨ ਕੱਢ ਲੈਣਾ, ਔਖੇ ਹੀ ਕੱਢੇ ਉੱਥੇ।
ਔਖੀ ਕੱਢਿਆ।
ਬੰਦਾ ਭਰ ਜੇ ਜਾਂਦਾ ਜਾ ਕੇ ਉੱਥੇ ਯਾਰ, ਕਿਸੇ ਦੇ ਘਰ ਜਾ ਕੇ ਨਾ ਰਹਿਣਾ ਔਖਾ ਹੋ ਜਾਂਦਾ ਗਾ।
ਕੋਈ ਨਾ, ਹੁਣ ਤੇਰਾ ਸੌਖਾ ਕਢਾ ਦਿੰਦੇ ਆ।
ਭੱਜ ਕਾਹ ਚ ਆਇਆ ਉਹਦੇ ਨਾਲ ਪੂਰੀ ਮੈਂ। ਹਾਂ, ਲੇਟ ਹੋ ਗਿਆ, ਰੋਟੀ ਨਹੀਂ ਪਕਾਈ ਸੀ ਨਹੀਂ, ਹੁਣ ਤੜਕੇ ਦਾ ਆਇਆ ਹੁੰਦਾ ਚਾਰ ਵਜੇ ਦਾ ਮੈਂ।
ਵਾਕਿਆ ਆ ਗਿਆ।
ਹਾਂ, ਭੱਜ ਕੇ ਆਇਆ ਮੈਂ।
ਕੱਲ ਵੀ ਬਹੁਤ ਕਾਹਲ ਨਾਲ ਆਈ ਸੀਗੀ ਮੇਰੇ।
ਹਾਂ, ਤਾਂ ਕੱਢੀ Kabutar ਫਿਰ?
Kabutar ਕੱਢੀ ਜਾਂਦੇ ਕਬੂਤਰਾਂ ਕੀ ਆ।
ਕਿੰਨੇ ਕੱਢੇ ਨਹੀਂ, ਇੱਕ ਹੈ ਬੰਨੇ ਹੀ ਕੱਲਾ।
ਬਸ ਫਿਰ ਇਹ ਹੌਲੀ ਹੌਲੀ ਕੰਮ ਰਵਾਂ ਹੋਊਗਾ ਨਾ।
ਚੱਲ ਕਰ ਰਵਾਂ ਕਰਦੇ ਫਿਰ ਉਹ ਬਾਬਿਓ। ਤੇ ਚੱਲ ਪਿੰਡ ਖੇਤ ਨੂੰ ਚੱਲਣਾ ਯਾਰ, ਤੇ ਘਰੋਂ ਫੋਨ ਆਇਆ ਸੀਗਾ, ਕਹਿੰਦੇ ਨੀਰਾ ਲਿਆ ਕੇ ਵੱਢ ਕੇ, ਤੇ ਬਹੁਤ ਦਿਨ ਤੋਂ ਵਿਆਹ ਚ ਲੈ ਲਏ ਨਜ਼ਾਰੇ, ਹੁਣ ਵੱਢ ਕੇ ਲਿਆ ਨੀਰਾ, ਹੁਣ ਨੀਰਾ ਵੱਢ ਕੇ ਚੱਲਦੇ ਨਾਲੇ ਮੈਂ ਚੱਲ ਬਹਾਨਾ ਖੇਤ ਗੂਰ ਗੇੜਾ ਵੱਜ ਜੂਗਾ, ਟਰਾਲਾ ਮਗਰ ਹੈਗਾ ਆਪਣੇ। ਤੇ ਚਲੋ ਫਿਰ ਖੇਤ ਚੱਲਦੇ ਆ, ਨੀਰਾ ਨੂੰ ਕੱਟ ਲਈਏ, ਫਿਰ ਗੇੜਾ ਗੂੜਾ ਮਾਰ ਕੇ ਆਵਾਂਗੇ। ਹਾਂਜੀ ਬਾਬਿਓ, ਤੇ ਆਪਾਂ ਉੱਪੜ ਕੇ ਹੁਣ ਖੇਤ, ਕਹਿੰਦੇ ਖੇਤ ਉੱਪੜ ਕੇ ਕਹਿੰਦੇ ਤੇ ਕਹਿੰਦੇ ਕਹਿੰਦੇ ਨੀਰਾ ਵੱਢਣਾ ਪਊ, ਹੋਰ ਕੁਝ ਨਹੀਂ ਕਹਿੰਦੇ। ਤੇ ਫਿਰ ਕਣਕ ਕੁਣਕ ਵਾਲੇ ਪਾਸੇ ਉਧਰ ਗੇੜਾ ਮਾਰ ਕੇ ਆਵਾਂਗੇ ਯਾਰ। ਉਧਰ ਰੇਹ ਪਾਉਣੀ ਆਏ ਸੀਗੇ ਬਸ, ਤੇ ਉਦੋਂ ਬਾਅਦ 'ਚ ਖੇਤ ਵੀ ਨਹੀਂ ਆਏ ਗਏ। ਤੇ ਆਪਣੇ ਗਾਂਹ ਵਾਲੇ ਖੇਤ ਵੀ ਚੱਲ ਕੇ ਆਵਾਂਗੇ, ਉੱਥੇ ਵੀ ਗਿਆ ਨੂੰ ਬਹੁਤ ਚਿਰ ਹੋ ਗਿਆ। ਤੇ ਬਸ ਅੱਜ ਨਾ ਥੋੜਾ ਮਨ ਜਿਹਾ ਖਰਾਬ ਹੋਇਆ ਪਿਆ, ਪਤਾ ਨੀ ਕੀ ਗੱਲ ਆ ਯਾਰ, ਸੱਚੀ ਗੱਲ ਆ, ਪਤਾ ਨੀ ਚਿੱਤ ਜਿਹਾ ਭੈੜਾ ਹੋਇਆ ਪਿਆ, ਬਾਹਲਾ ਨਜਾਇਜ਼।
ਧੱਕੇ ਨਾ ਆਇਆ ਚੱਲ ਇੱਥੇ ਖੇਤ ਮੈਂ ਤਾਂ ਆਇਆ, ਚੱਲ ਦਸ ਕੁ ਮਿੰਟ ਇਕੱਲੇ ਜੇ ਬਹਿ ਜਾਂਗੇ, ਹੋਰ ਕੋਈ ਚੱਕਰ ਨਹੀਂਗਾ। ਤੇ ਉਹ ਘਰ ਦੇ ਕਹਿੰਦੇ ਨੀਰਾ ਵੱਢ ਲੈ ਚੱਲ, ਮੈਂ ਚਲੋ ਨੀਰਾ ਹੀ ਵੱਢ ਲਿਆਉਣੀ ਆ। ਤੇ ਫਿਰ ਕੱਢ ਲਿਆ ਅਸਤਰ ਬਈ, ਨੀਰਾ ਵੱਢਣਾ ਪਊਗਾ। ਡੂਮ ਚਾਲੇ ਉਹ ਖੜਾ ਤੇ ਨੀਰਾ ਆ ਪਿਆ, ਵੱਢ ਕੇ ਗੱਡੀ 'ਚ ਕਰਨਾ ਪਊ ਲੋਡ। ਤੇ ਮਨਪ੍ਰੀਤ ਵੀ ਗਿਆ ਖੇਤ, ਨੀਰਾ ਵੱਢਣੀ ਉਹ ਹੋ ਗਿਆਗਾ। ਮੈਂ ਚਲ ਆਪਾਂ ਵੀ ਘਰੇ ਚੱਲ ਗਏ ਹੁਣ ਯਾਰ, ਬਾਕੀ ਕਰਦੇ ਆ ਫਿਰ ਕਣਕ ਕੁਣਕ ਤੇ ਗੇੜਾ ਗੂੜਾ ਮਾਰ ਲਈਏ, ਵੇਖ ਲਈਏ ਯਾਰ, ਠੀਕ ਆ। ਬਾਕੀ ਕਰਾਂਗੇ ਕੋਈ ਨਹੀਂ ਸ਼ੇਅਰ ਆਪਾਂ। ਹਾਂਜੀ ਮਿੱਤਰੋ, ਤੇ ਵੇ ਨੀਰਾ ਆਪਾਂ ਵੱਢ ਲਿਆ ਤੇ ਨੀਰਾ ਲੱਦ ਵੀ ਲਿਆ, ਨੀਰਾ ਥੋੜਾ ਰਹਿ ਗਿਆ ਲੱਦਣ ਵਾਲਾ ਬਸ ਆਹ। ਤੇ ਦਵਾ ਦਵਾ ਵੀ ਕੰਮ ਨਿਬੇੜ ਗਏ ਤੇ ਹੁਣ ਥੋੜਾ ਮੂਡ ਸੈੱਟ ਹੋ ਗਿਆ ਬਾਈ। ਤਾਂ ਹੁਣੇ ਹੋਇਆ ਦੋ ਕੁ ਮਿੰਟ ਪਹਿਲਾਂ ਹੀ, ਤੇ ਪਹਿਲਾਂ ਥੋੜਾ ਜ਼ਿਆਦਾ ਖਰਾਬ ਸੀਗਾ, ਪਤਾ ਨਹੀਂ ਕੀ ਚੱਕਰ ਹੋ ਗਿਆ ਸੀਗਾ ਯਾਰ। ਹੈ ਮੈਂ ਗਾਣੇ ਸਾਈਡ ਤੋਂ ਸੁਣ ਲਾ ਕੇ ਵੀ ਬੇਫਾਲਤੂ ਹੀ, ਨਾਲੇ ਕੋਈ ਗੱਲ ਨਹੀਂ ਬਾਤ ਤਾਂ ਹੁੰਦੀ ਨਾ, ਗੱਲਬਾਤ ਹੁੰਦੀ ਹੈ ਨਾ ਕੋਈ ਵੀ ਕੋਈ ਗੱਲ ਹੈ ਯਾਰ, ਫਿਰ ਪਤਾ ਨਹੀਂ ਕੀ ਹੋ ਗਿਆ। ਬਸ ਪੰਜ ਕੁ ਮਿੰਟਾਂ ਬਾਅਦ ਹੁਣ ਹੁਣ ਸੈੱਟ ਹੋਇਆ ਮਾੜਾ ਮੂਡ ਮੇਰਾ ਤੇ ਹੁਣ ਓਕੇ ਰਿਪੋਰਟ ਆ ਕਰਾਂ। ਹੁਣ ਮਾੜੀ ਖੁਸ਼ੀ ਆਈ ਆ ਤੇ ਨੀਰਾ ਲੱਦ ਗਏ ਤੇ ਚੱਲ ਗਏ ਗਾਂਹ ਕੱਟਿਆਂ ਵਾਲੇ ਖੇਤ ਵੀ ਗੇੜਾ ਗੂੜਾ ਮਾਰ ਕੇ ਆਈਏ ਬਾਬਿਓ। ਤੇ ਹੁਣ ਥੋੜਾ ਗੇੜਾ ਵਧੀਆ ਵੱਜ ਜੂਗਾ, ਤੇ ਨਹੀਂ ਪਹਿਲਾਂ ਮੇਰਾ ਜਾਣ ਨੂੰ ਜੀ ਨਹੀਂ ਕਰਦਾ ਜੀ, ਕੰਮ ਕੈਂਸਲ ਜਿਹਾ ਕਰਤੇ, ਮੈਂ ਕਿਹਾ ਚੱਲ ਘਰੇ ਚੱਲਦੇ ਆ। ਤੇ ਨਹੀਂ ਹੁਣ ਮੈਂ ਸੋਚਿਆ ਵੀ ਆਪਾਂ ਚੱਲਾਂਗੇ ਖੇਤ ਗਾਂਹ ਵਾਲੇ, ਜ਼ਰੂਰ ਜਾ ਕੇ ਆਵਾਂਗੇ। ਤੇ ਕਿਹੜਾ ਨੀਰਾ ਲੱਦ ਲਈਏ, ਲੱਦ ਕੇ ਤੁਹਾਨੂੰ ਦਿਖਾਉਣੇ ਆ ਫਿਰ ਬਾਅਦ ਚ। ਲਓ ਬਾਬਿਓ ਚੱਲ ਪਏ ਖੇਤ ਨੂੰ, ਆਪਣੇ ਪਈ ਤੇ ਆ ਗਏ ਤੇ ਚੱਲਦੇ ਆ ਤਿੰਨ ਸਟਾਰ ਹੋਟਲ 'ਚ ਤੇ ਚੱਲ ਕੇ ਦਿਖਾਉਣੇ ਆ ਵੇਹਣੇ ਕਣਕ ਕੁਣਕ ਯਾਰ। ਚਲੋ ਫਿਰ ਚੱਲ ਗਏ ਦਵਾ ਦਾ, ਫਿਰ ਚੱਲੇ ਘਰੇ ਨਹਾਵਾਂਗੇ, ਚੱਲ ਕੇ ਚੱਲਾਂਗੇ ਫਿਰ ਮਨਪ੍ਰੀਤ ਕੋਲੇ ਵੀ। ਬਸ ਚਲੋ ਫਿਰ। ਉਹ ਬਾਬਿਓ ਆ ਗਏ ਖੇਤ ਤੇ ਆ ਆਪਣਾ ਤਿੰਨ ਸਟਾਰ ਹੋਟਲ ਵੇਖ ਲਓ। ਚਲੋ ਫਿਰ ਗੇੜਾ ਗੂੜਾ ਮਾਰ ਗਏ, ਵੇਖੀਏ ਕਣਕ ਕੁਣਕ ਕੀ ਕਹਿੰਦੀ ਐ। ਲਓ ਬਈ ਚਲੋ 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 ਚਲੋ, ਖੜ ਜੋ, ਗਾਣੇ ਬੰਦ ਕਰ ਦਿੰਦੇ ਕਰ, ਗਾਣੇ ਚੱਲਦੇ ਕੰਨ 'ਚ ਤਾਂ ਹੀ ਕੋਈ ਗੱਲ ਜੀ ਨਹੀਂ ਆਉਂਦੀ ਸੀ ਮੈਨੂੰ। ਚਲੋ ਵੀ ਕਣਕ ਵੇਖ ਲਓ, ਕਣਕ ਓਕੇ ਰਿਪੋਰਟ ਆ ਕਰਾਂ, ਕਣਕ ਬਹੁਤ ਹੀ ਬੜੀਆ ਹੈ, ਫਸਟ ਕਲਾਸ ਹੈ ਕਣਕ। ਕਣਕ ਦੇ ਪੱਤੇ ਪੋਲੇ ਜਿਹੇ ਕਿਉਂ ਆ, ਬਾਹਲੇ ਨਰਮ ਜਿਹੇ, ਵੇਖੀ ਹੋਰ ਹੀ ਹਿਸਾਬ ਦੇ ਪੱਤੇ ਕਣਕ ਦੇ, ਜਿਵੇਂ ਆਹ ਪੱਤੇ ਕਣਕ ਦੇ ਹੋਰ ਆ, ਫਿਰ ਚੌੜਾ ਜਿਹਾ ਇਹਦਾ ਹੋਰ ਆ, ਢਲਿਆ ਜਿਹਾ ਪੱਤਾ ਭਾਵੇਂ ਨਹੀਂ ਦਾ, ਪਤਾ ਨਹੀਂ ਬੀਜ ਬੂਜ ਹੈਗਾ ਮਾੜਾ ਮੋਟਾ ਚੱਕਰ ਕੋਈ ਖਣੀ ਕੋਈ ਹੋਰ ਚੱਕਰ ਹੈ। ਬਾਕੀ ਹੁਣ ਬੀਜ ਤਾਂ ਸਾਰਾ ਮੁੱਲ ਦਾ ਹੀ ਸੀ ਆਪਣਾ ਇੱਥੇ, ਬੀਜ ਤਾਂ ਘਰ ਦੇ ਘਰੋਂ ਤਾਂ ਪਾਇਆ ਹੀ ਨਹੀਂ ਮੈਨੂੰ ਲੱਗਦਾ ਸੀ, ਸਾਰਾ ਮੁੱਲ ਦਾ ਬੀਜ ਸੀਗਾ। ਬਸ ਓਕੇ ਰਿਪੋਰਟ ਆ ਬਾਬੇ, ਹੁਣ ਗੇੜਾ ਗੂੜਾ ਮਾਰੀਏ ਚਾਰ ਸਵੇਰੇ ਦੀ ਤੇ ਫਿਰ ਚੱਲਦੇ ਆ ਫਿਰ ਆਪਾਂ ਘਰ ਨੂੰ। ਤੇ ਹੁਣ ਚੱਲ ਕੇ ਫਰਸ ਫਰੁਸ ਬਸ ਕਰਦੇ ਆ ਫਿਰ, ਕੋਈ ਨਹੀਂ ਗੱਲ ਜੀ ਨਹੀਂ ਹੁਣ ਮੈਨੂੰ। ਤੇ ਹੁਣ ਗੇੜਾ ਗੂੜਾ ਮਾਰ ਲਿਆ ਤੇ ਚੱਲੀਏ ਹੁਣ ਦਾ ਦੂਜੇ ਖੇਤ ਆਪਾਂ, ਤੇ ਗੱਡੀ ਪਾਈਏ ਮਗਰ, ਇਹਦੇ ਮਗਰ ਗੱਡੀ ਪਾ ਕੇ ਚੱਲੀਏ ਘਰ ਨੂੰ ਦਵਾ ਦਬ ਕੇ ਬਸ ਗੇੜਾ ਗੂੜਾ ਵੱਜ ਗਿਆ, ਵਧੀਆ ਓਕੇ ਰਿਪੋਰਟ ਹੋ ਗਈ ਤੇ ਚੱਲਦੇ ਆ ਫਿਰ ਘਰੇ ਆਪਾਂ। ਉਹ ਬਾਬਿਓ ਤੇ ਆ ਗਏ ਸੀ ਘਰੇ, ਨੀਰਾ ਲਿਆਂਦਾ ਤੇ ਹੁਣ ਹੱਥ ਨੂੰ ਤਾਂ ਨਹੀਂ ਆਉਂਦਾ, ਪੈਰ ਧੋ ਲੈਣੇ, ਮੂੰਹ ਧੋ ਲੈਣੇ।
ਜੀ ਨਹੀਂ ਕਰਦਾ ਨਾ ਹੁਣ, ਠੰਡ ਜਿਹੀ ਹੋ ਗਈ। ਚੱਲਦੇ ਆ ਫਿਰ ਉਧਰ ਨੂੰ, ਉਧਰ ਨੂੰ ਚੱਲਦੇ ਆ, ਪੈਰ ਧੋ ਲਈਏ ਤੇ ਫਿਰ ਚੱਲ ਕੇ ਕਰਦੇ ਸ਼ੇਅਰ ਉਹ ਬਾਬਿਓ। ਤੇ ਹੁਣ ਚੱਲ ਪਏ ਆਪਾਂ ਉਧਰ ਆਪਣੇ ਕਬੂਤਰਾਂ ਕੋਲ ਪਰੇ, ਤੇ ਚਲੋ ਫਿਰ ਚੱਲਦੇ ਆ। ਮਨਪ੍ਰੀਤ ਮਤਲਬ ਹੋਣਾ ਨਹੀਂ ਇਹਨਾਂ ਪੈਰ ਧੋ ਕੇ ਹੋ ਗਿਆ ਵਾ, ਵਿਆਹ ਤੀ ਵਿਆਹ ਤੀ ਕਰਤੀ। ਹੁਣ ਥੱਲੇ ਲਾ ਲਈਏ ਇੱਕ ਮਿੰਟ ਨੂੰ, ਚੱਲ ਗਏ ਫਿਰ। ਚੱਲ ਫੇਰ ਲਾਂ ਚੱਲ ਕੇ ਉੱਥੇ ਤੇ ਸਾਦੇ ਇੱਕ ਬੰਦਾ ਬੁੰਦਾ ਮਤਲਬ ਮਨਪ੍ਰੀਤ ਤਰ ਗਿਆ ਉਹ ਖੇਤ ਨੀਰਾ ਵੱਢਣ, ਤੇ ਸੱਦ ਲੈਨੇ ਹੋਰ ਚੋਬਰ ਕੋਈ ਬੈਠਣ ਦਸ ਮਿੰਟ, ਤੇ ਚਲੋ ਫਿਰ ਚੱਲੀਏ। ਲੋ ਵੀ ਮਿੱਤਰੋ, ਸਿੱਧੇ ਹੀ ਘਰੇ ਆ ਗਏ ਹੁਣ ਤਾਂ ਆਪਾਂ, ਸਿੱਧੇ ਹੀ ਘਰੇ ਆ ਗਏ, ਜਮਾਂ ਸਿੱਧੇ ਹੀ ਘਰੇ ਆ ਗਏ ਹੁਣ ਤਾਂ। ਉੱਧਰ ਵੀ ਗਿਆ ਸੀਗਾ, ਉੱਥੋਂ ਹੀ ਆਣਾ ਮੈਂ। ਤੇ ਇਹਨੂੰ ਦਾਣੇ ਪਾਣੀ ਪਾ ਦਈਏ ਨਾ, ਵੀਡੀਓ ਤਾਂ ਨਹੀਂ ਬਣੀ, ਸਰੀਰ ਡਾਊਨ ਹੋਇਆ ਪਿਆ ਯਾਰ, ਲੱਤਾਂ ਦੁਖੀ ਜਾਂਦੀਆਂ ਤੇ ਲੱਤਾਂ ਬਾਹਾਂ ਤੇ ਲੱਗਦਾ ਬੁਖਾਰ ਚੜੂ ਹੁਣ ਤਾਂ, ਜਿੱਥੇ ਤੱਕ ਮੈਨੂੰ ਲੱਗਦਾ। ਭਾਂਡਾ ਯਾਰ ਮਾੜਾ ਸਾਫ਼ ਸੂਫ ਕਰ ਲਈਏ, ਭਾਂਡਾ ਧੋ ਕੇ ਸਮਾਰ ਕੇ, ਠੰਡਾ ਪਾਣੀ ਬਹੁਤ ਹੈ ਇਹਦੇ 'ਚ, ਤੇ ਦਾਣੇ ਦੂਣੇ ਪਾਣੀ ਪਾਉਣਾ ਗਾ। ਬਾਜੂ ਢਿੱਲੀ ਆ ਬਸ। ਲਓ ਵੀ ਇਹ ਵੀ ਸਾਫ਼ ਆ, ਤੇ ਦਾਣੇ ਵਾਲਾ ਕੱਢ ਲਈਏ ਬਾਹਰ ਇਹਨੂੰ। ਲਓ ਵੀ ਪਾ ਦਈਏ ਇਹਨਾਂ ਨੂੰ ਪਾਣੀ। ਆਇਓ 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 ਆਇਓ। ਪਾਣੀ ਥੁੜ ਗਿਆ ਥੋੜਾ, ਇੱਧਰੋਂ ਮਗਰ ਟੂਟੀ 'ਚ ਪਾ ਦਿੰਦੇ ਪਾਣੀ ਆਪਾਂ। ਤੇ ਮੇਰਾ ਦਾਣੇ ਇਹਨਾਂ ਕੋਲ ਜਮਾ ਹੀ ਹੈ ਨਹੀਂ ਸੀਗੇ, ਤੇ ਦਾਣੇ ਖਾਣਗੇ ਹੁਣੇ। ਕਿੱਧਰ ਨੂੰ ਖੁੱਲੇਗੀ, ਕਿੱਧਰ ਨੂੰ ਖੁੱਲੇਗੀ? ਹਾਂ, ਹੁਣ ਬਣੀ ਨਾ ਗੱਲ। ਚੱਲ ਪਾ ਜਾ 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 ਪਾ ਜਾ। ਚਲੋ ਵੀ ਪਾਣੀ ਬਹੁਤ ਹੈ ਇੰਨਾ ਕੁ, ਤੇ ਇਹਨੂੰ ਪਾਣੀ ਪਾ ਦਈਏ ਬਸ ਠੰਡਾ ਥੋੜਾ, ਤੱਤਾ ਵੱਧ ਸੀ ਉਹ। ਇਹ ਲਓ ਬਈ, ਠੰਡਾ ਪਾਣੀ ਪਾ ਦਈਏ। ਲਓ ਬਾਬਿਓ, ਪਾਣੀ ਵਾਲਾ ਕੰਮ ਵੀ ਕੰਪਲੀਟ ਆ ਹੁਣ ਤਾਂ। ਲਓ ਜੀ, ਤੇ ਦਾਣੇ ਵਾਲੀ ਟਰੇ ਕਿੱਥੇ ਬਣੀ? ਅੰਦਰੋਂ ਕਣਕ ਪਾ ਲਈ ਥੋੜੀ, ਬਸ ਹੁਣ ਕੰਮ ਦੁਬਾਰਾ ਨਿਬੇੜ ਦਈਏ ਕਾਹਲ ਚ। ਕਣਕ ਪਾ ਕੇ ਪਾ ਕੇ ਵਿੱਚ ਬਾਜਰਾ ਇਹਨੂੰ ਰੇਤਾ ਕਣਕ ਚ ਦਾਣੇ ਖਾਣਗੇ ਹੁਣ ਬਹੁਤ ਹੈ ਮੇਰੇ ਹਿਸਾਬ ਨਾਲ ਤਾਂ। ਬਾਕੀ ਵੇਖੋ ਬਾਜਰਾ ਇੱਕ। ਲਓ ਬਈ, ਕਣਕ ਤੇ ਬਾਜਰਾ ਹੋ ਗਿਆ ਬਹੁਤ ਆ ਹਨਾ, ਵਾਧੂ ਅੱਧੇ ਦਾਣੇ ਵੈਸੇ ਵੱਧ ਹੀ ਥੋੜੇ ਜਿਹੇ। ਆਏ ਹਾਏ, ਆਇਓ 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 ਆਇਓ। ਲੈ ਡਿੱਗ ਪਏ ਨਾਲ ਹੀ ਥੱਲੇ ਉਹ ਦਾਣੇ ਲੇਟ ਹੋ ਗਏ ਇਹਨਾਂ ਨੂੰ ਯਾਰ ਵਿਚਾਰਿਆਂ ਨੂੰ, ਭੁੱਖੇ ਸੀ ਵੀ। ਦਾਣੇ ਖਾ ਲਓ ਓਏ। ਲਓ ਵੀ ਦਾਣੇ ਦੋਣੇ ਖਾਣ ਲੱਗ ਗਏ ਬਾਬਿਓ, ਠੀਕ ਹੈ। ਆ ਵੀ ਥੱਲੇ ਇੱਕ ਹੋਰ ਆ ਗਿਆ ਤੇ ਹੁਣ ਦਾਣੇ ਆਪੇ ਖਾਈ ਜਾਣਗੇ ਤੇ ਜੜ ਦਈਏ ਤੇ ਰੋਟੀ ਰਾਟੀ ਖਾ ਲਈਏ ਕਰ ਲਈ। ਅੱਜ ਦੀ ਵੀਡੀਓ ਤਾਂ ਪਾ ਤੀ ਵਿੰਗੀ ਟੇਢੀ ਜੀ ਤੇ ਬਸ ਵੀਡੀਓ ਅੱਜ ਵਾਲੀ ਸੈੱਟ ਕਰ ਲਾਂ ਮਾੜੀ ਮੋਟੀ ਆਹ ਵਾਲੀ ਐਂਡਿੰਗ ਕਰਕੇ ਵੀਡੀਓ ਦੇ ਆਪਾਂ ਉਹ ਇਹਨੂੰ ਜੜਦੀ ਕਰਾਉਣਾ। ਦਾਣੇ ਖਾਣਗੇ ਯਾਰ ਇਹ, ਹਨੇਰੇ 'ਚ ਖਾ ਲੈਣਗੇ। ਚਲੋ ਅੱਜ ਆ ਚੱਕ ਦਿੰਦੇ ਆਪਾਂ ਸਾਡਾ ਨਾਲ ਚਾਨਣ ਪਈ ਜਾਊਗਾ ਤੇ ਨਹੀਂ ਤਾਂ ਫਿਰ ਦਾਣੇ ਨਹੀਂ ਖਾਧੇ ਜਾਂਦੇ, ਨਾ ਇਹਨੂੰ ਪਾਣੀ ਪੀਤਾ ਇਹਨਾਂ ਨੇ ਤਾਂ। ਆਹ ਸਾਈਡ ਚੱਕ ਦਿੰਦੇ ਇਕੱਲੀ ਤੇ ਲਾ ਦਿੰਦੇ ਇੱਥੇ ਨੂੰ ਜੈਡ ਸਿਕਿਉਰਿਟੀ ਤੇ ਇੰਨਾ ਦਾਣੇ ਦੂਣੇ ਖਾ ਲੈਣਗੇ ਵੇਖ ਕੇ ਜੇ। ਇਹ ਲਓ ਬਈ, ਲਓ ਬਾਬੇ, ਦਾਣੇ ਪਾਣੀ ਪਾ ਤੇ ਇਹਨਾਂ ਨੂੰ ਤੇ ਓਕੇ ਰਿਪੋਰਟ ਸਾਰੀ ਇਹਨਾਂ ਦੀ। ਤੇ ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਕਰ ਦਿਓ ਤੇ ਓਕੇ ਬਾਏ ਬਾਏ ਸਾਰੇ ਵੀਰਾਂ ਨੂੰ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। Love you.